ਬੇਸਿਕਲੀ ਜਿਹੜਾ ਹੀਟ ਸਟ੍ਰੋਕ ਹੈ, ਇਹਦੇ ਵਿੱਚ ਬਾਡੀ ਦਾ ਟੈਂਪਰੇਚਰ ਜਿਹੜਾ ਹੈ ਉਹ ਵੱਧ ਜਾਂਦਾ ਹੈ। ਨਾਰਮਲ ਬਾਡੀ ਦਾ ਟੈਂਪਰੇਚਰ 37 ਡਿਗਰੀ ਸੈਲਸੀਅਸ ਹੁੰਦਾ ਹੈ। ਜਿਸ ਵੇਲੇ ਆਪਣੀ ਜਿਹੜੀ ਬਾਡੀ ਹੈ ਉਹਦਾ ਟੈਂਪਰੇਚਰ ਰੇਜ਼ ਹੁੰਦਾ ਹੈ ਤੇ ਬਾਡੀ ਇਸ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਜਿਵੇਂ ਕਿ ਪਸੀਨੇ ਦੇ ਨਾਲ ਤੇ ਮਸਲਸ ਜਿਹੜੇ ਨੇ ਉਹਦਾ ਦੇ ਨਾਲ ਬਾਡੀ ਟੈਂਪਰੇਚਰ ਜਿਹੜੀ ਹੈ ਆਪਣਾ ਘਟਾਉਣ ਦੀ ਕੋਸ਼ਿਸ਼ ਕਰਦੀ ਹੈ। ਤੇ ਜਦ ਇੰਨਾ ਕੁ ਟੈਂਪਰੇਚਰ ਵੱਧ ਜਾਂਦਾ ਹੈ ਕਿ ਈਵਨ ਕਿ ਬੰਦੇ ਨੂੰ ਕੋਈ ਪਸੀਨਾ ਵਗੈਰਾ ਵੀ ਨਹੀਂ ਪੈ ਰਿਹਾ, ਉਹਦਾ ਇੰਟਰਨਲ ਬਾਡੀ ਦਾ ਟੈਂਪਰੇਚਰ ਹੈ ਉਹ ਇੰਨਾ ਕੁ ਜ਼ਿਆਦਾ ਵੱਧ ਜਾਂਦਾ ਹੈ, ਉਹਨੂੰ ਆਪਾਂ ਹੀਟ ਸਟ੍ਰੋਕ ਕਹਿੰਦੇ ਨੇ। ਹੀਟ ਸਟ੍ਰੋਕ ਦੇ ਵਿੱਚ ਬੇਸਿਕਲੀ ਆਪਣਾ ਅੰਦਰੂਨੀ ਟੈਂਪਰੇਚਰ ਜਿਹੜਾ ਸਰੀਰ ਦਾ ਹੈ ਉਹ ਵੱਧ ਜਾਂਦਾ ਹੈ। ਅੰਦਰੂਨੀ ਟੈਂਪਰੇਚਰ ਵਧਣ ਦੇ ਨਾਲ ਜਿੰਨੇ ਵੀ ਆਪਣੇ ਪ੍ਰੋਟੀਨਸ ਹੁੰਦੇ ਨੇ ਸਰੀਰ ਦੇ ਵਿੱਚ, ਜਿਹੜੇ ਕਿ ਇੱਕ ਸਪੈਸੀਫਿਕ ਪੀਐਚ ਤੇ ਕੰਮ ਕਰਦੇ ਨੇ, ਉਹ ਡੀਨੇਚਰ ਹੋ ਜਾਂਦੇ ਨੇ। ਜਿਵੇਂ ਕਿ ਅੱਜਕੱਲ੍ਹ ਗਰਮੀ ਬਹੁਤ ਵੱਧ ਰਹੀ ਹੈ, ਥੋੜ੍ਹਾ ਜਿਹਾ ਪਾਣੀ ਦਾ ਇਨਟੇਕ ਘੱਟ ਹੈ ਤੇ ਹੀਟ ਸਟ੍ਰੋਕ ਦੇ ਚਾਂਸਸ ਜਿਹੜੇ ਹੈ ਉਹ ਵੱਧ ਜਾਂਦੇ ਨੇ। ਹੀਟ ਸਟ੍ਰੋਕ ਦੇ ਵਿੱਚ ਜੇ ਕੋਈ ਪੇਸ਼ੈਂਟ ਤੁਹਾਨੂੰ ਪੇਸ਼ੈਂਟ ਜਿਹੜਾ ਹੈ ਉਹ ਬੇਸਿਕਲੀ ਕਈ ਵਾਰ ਅਨਕੌਂਸ਼ੀਅਸ ਹੋ ਜਾਂਦਾ ਹੈ, ਬਹੁਤ ਤੇਜ਼ ਸਿਰ ਦਰਦ ਹੁੰਦੀ ਹੈ ਔਰ ਕੀ ਕਹਿੰਦੇ ਉਲਟੀ ਦਾ ਮਨ ਕਰਦਾ ਹੈ ਔਰ ਨਿਠੱਲਾ ਜਿਹਾ ਪੇਸ਼ੈਂਟ ਹੋ ਜਾਂਦਾ ਹੈ ਔਰ ਇੱਕਦਮ ਕੌਂਸ਼ੀਅਸਨੈਸ ਜਿਹੜੀ ਹੈ ਉਹ ਉਹਨੂੰ ਕੌਂਸ਼ੀਅਸ ਲੈਵਲ ਉਹਦਾ ਬਿਲਕੁਲ ਘੱਟ ਜਾਂਦਾ ਹੈ। ਤੇ ਹੀਟ ਸਟ੍ਰੋਕ ਦੇ ਵਿੱਚ ਜੇ ਤੁਹਾਨੂੰ ਕੋਈ ਵੀ ਰਸਤੇ ਦੇ ਵਿੱਚ ਜਾਂ ਕੁਛ ਵੀ ਪੇਸ਼ੈਂਟ ਹੈ ਮਿਲਦਾ ਹੈ ਹੀਟ ਸਟ੍ਰੋਕ ਦਾ, ਫਿਰ ਤੁਸੀਂ ਉਹਨੂੰ ਬੇਸਿਕਲੀ ਤਾਂ ਇਹ ਹੈ ਕਿ ਸਭ ਤੋਂ ਪਹਿਲਾਂ ABC ਆਪਾਂ ਕਰਦੇ ਹਾਂ, ਏਅਰਵੇ, ਬਰੀਥਿੰਗ, ਸਰਕੂਲੇਸ਼ਨ, ਠੀਕ ਹੈ ਨਾ, ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਜਿਵੇਂ ਕਿ ਕੋਈ ਪੇਸ਼ੈਂਟ ਹੈ, ਕੋਈ ਉਹ ਇੱਕਦਮ ਹੀ ਗਿਰ ਗਿਆ, ਉਹਨੂੰ ਹੀਟ ਸਟ੍ਰੋਕ ਹੋ ਗਿਆ, ਤੁਸੀਂ ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ ਕਿ ਉਹਨੂੰ ਪਾਣੀ ਪਿਲਾਉਣ ਦੀ, ਔਰ ਦੂਸਰੀ ਗੱਲ ਹੈਗੀ ਹੈ ਕਿ ਉਹਦੇ ਸਰੀਰ ਦਾ ਜਿਹੜਾ ਟੈਂਪਰੇਚਰ ਹੈ ਉਹ ਘਟਾਉਣ ਦੀ। ਬੇਸਿਕਲੀ ਸਰੀਰ ਦੇ ਵਿੱਚ ਕੁਝ ਇਹੋ ਜਿਹੇ ਆਪਣੇ ਏਰੀਆਜ਼ ਹੁੰਦੇ ਨੇ ਜਿੱਥੇ ਆਪਾਂ ਨੂੰ ਕਿ ਟੈਂਪਰੇਚਰ ਘਟਾਉਣਾ ਚਾਹੀਦਾ ਹੈ, ਜਿਵੇਂ ਕਿ ਗਰਦਨ ਦੇ ਆਸ-ਪਾਸ, ਐਗਜ਼ਿਲਾ, ਇੱਥੇ ਕੱਛ ਦੇ ਵਿੱਚ ਜਾਂ ਇਨਗੁਆਈਨਲ ਏਰੀਆ ਦੇ ਵਿੱਚ। ਇੱਥੇ ਅਸੀਂ ਬਰਫ਼ ਵਗੈਰਾ ਲਗਾ ਸਕਦੇ ਹਾਂ, ਠੀਕ ਹੈ। ਪੇਸ਼ੈਂਟ ਨੂੰ ਪਾਣੀ ਵਗੈਰਾ ਪਿਲਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਜੇ ਪੇਸ਼ੈਂਟ ਪਾਣੀ ਨਹੀਂ ਪੀਂਦਾ ਤਾਂ ਉਹਨੂੰ ਚਮਚ ਦੇ ਨਾਲ ਪਾਣੀ ਦੇਣ ਦੀ ਕੋਸ਼ਿਸ਼ ਕਰ ਸਕਦੇ ਹਨ ਔਰ ਇਮੀਡੀਏਟ ਉਹਨੂੰ ਹਸਪੀਟਲ ਦੇ ਵਿੱਚ ਆਪਾਂ ਨੂੰ ਸ਼ਿਫਟ ਕਰਨਾ ਚਾਹੀਦਾ ਹੈ, ਜਿੱਥੇ ਕਿ ਆਪਾਂ ਉਹਦਾ ਇਲਾਜ ਸ਼ੁਰੂ ਕਰਾਂਗੇ। ਔਰ ਅਗਰ ਮਾਈਨਰ ਹੀਟ ਸਟ੍ਰੋਕ ਹੈ ਤਾਂ ਪੇਸ਼ੈਂਟ ਜਿਹੜਾ ਹੈ ਉਹ 2-3 ਦਿਨ ਦੇ ਵਿੱਚ ਅੱਛਾ ਰਿਕਵਰ ਕਰ ਜਾਂਦਾ ਹੈ।
ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਕਿਵੇਂ ਬਚਾਇਆ ਜਾ ਸਕਦਾ ਜੀ? ਫਿਰ ਧੁੱਪ 'ਚ ਨਿਕਲਣੇ ਤੋਂ ਰੋਕਣਾ ਚਾਹੀਦਾ ਜਾਂ ਕਿਵੇਂ, ਉਹ ਵੀ ਥੋੜ੍ਹਾ ਜਿਹਾ ਦੱਸ ਦਿਓ।
ਬੱਚੇ ਔਰ ਬਜ਼ੁਰਗ ਪਹਿਲਾਂ ਤਾਂ ਸਰ ਸਾਨੂੰ ਪ੍ਰੋਪਰ ਉਹਨਾਂ ਨੂੰ ਹਾਈਡਰੇਸ਼ਨ ਦੇਣੀ ਚਾਹੀਦੀ ਹੈ। ਜਿਵੇਂ ਕਿ ਹੁਣ ਇੰਨੀ ਗਰਮੀ ਪੈ ਰਹੀ ਆ, ਆਪਾਂ ਨੂੰ ORS, ਸ਼ਿਕੰਜਵੀ, ਕੱਚੀ ਲੱਸੀ, ਨਿੰਬੂ ਪਾਣੀ, ਪਾਣੀ ਦਾ ਵੱਧ ਤੋਂ ਵੱਧ ਸੇਵਨ ਕਰਨਾ ਚਾਹੀਦਾ ਹੈ ਕਿ ਤਾਂ ਕਿ ਪਹਿਲਾਂ ਆਪਣਾ ਜਿਹੜਾ ਹੈ ਸਰੀਰ ਦਾ ਪਾਣੀ ਹੀ ਨਾ ਘਟੇ। ਦੂਸਰੀ ਗੱਲ ਇਹ ਹੈ ਕਿ ਜੇ ਆਪਾਂ ਬਾਹਰ ਨਿਕਲਦੇ ਹੈ ਤਾਂ ਧੁੱਪ ਤੋਂ ਬਚਣ ਲਈ ਆਪਾਂ ਇੱਕ ਛਾਤਾ ਵੀ ਇਸਤੇਮਾਲ ਕਰ ਸਕਦੇ ਹਾਂ ਔਰ ਜਿਸ ਵੇਲੇ ਬਿਲਕੁਲ ਸਿਖਰ ਦੀ ਧੁੱਪ ਹੁੰਦੀ ਹੈ, ਉਸ ਵੇਲੇ ਅਸੀਂ ਥੋੜ੍ਹਾ ਜਿਹਾ ਆਪਣੇ ਕੰਮਾਂ ਕਾਰਾਂ ਨੂੰ ਅਵੋਇਡ ਕਰ ਸਕਦੇ ਹਾਂ।
ਕਿੰਨਾ ਕੁ ਖਤਰਨਾਕ ਹੁੰਦਾ ਜੀ ਜੇ ਅਸੀਂ ਇਹਨੂੰ ਇਗਨੋਰ ਕਰੀਏ?
ਜੇ ਆਪਾਂ ਹੀਟ ਸਟ੍ਰੋਕ ਨੂੰ ਇਗਨੋਰ ਕਰਦੇ ਹਾਂ, ਦੇਖੋ ਪੇਸ਼ੈਂਟ ਜਿਹੜਾ ਹੈ ਉਹ ਕੋਮਾ ਦੇ ਵਿੱਚ ਵੀ ਜਾ ਸਕਦਾ ਹੈ, ਕਿਉਂਕਿ ਆਪਣੇ ਬਾਡੀ ਦੇ ਜਿਹੜੇ ਜਿੰਨੇ ਵੀ ਪ੍ਰੋਟੀਨਸ ਨੇ ਉਹਨਾਂ ਨੇ ਇੱਕ ਸਪੈਸੀਫਿਕ ਪੀਐਚ 'ਤੇ ਕੰਮ ਕਰਨਾ, ਜਦੋਂ ਡੀਨੇਚਰ ਹੋ ਜਾਂਦੇ ਆ ਤੇ ਆਪਣੀ ਬ੍ਰੇਨ ਇੰਜਰੀ ਹੋਣ ਦਾ ਖਤਰਾ ਰਹਿੰਦਾ ਹੈ। ਅਗਰ ਕੋਈ ਲੰਬੇ ਟਾਈਮ ਤੱਕ ਇਸ ਨੂੰ ਆਪਾਂ ਪੇਸ਼ੈਂਟ ਨੂੰ ਇਲਾਜ ਨਹੀਂ ਸ਼ੁਰੂ ਕਰਦੇ ਹਾਂ ਤਾਂ ਇਹਦੇ ਜਿਹੜੇ ਰਿਜ਼ਲਟਸ ਨੇ ਉਹ ਕਾਫੀ ਖਤਰਨਾਕ ਹੋ ਸਕਦੇ ਹੈ ਔਰ ਇਹ ਡੇਂਜਰਸ ਟੂ ਲਾਈਫ ਵੀ ਹੋ ਸਕਦਾ ਹੈ।
ਤੇ ਜੇ ਟਰੀਟਮੈਂਟ ਕਰਨਾ ਹੋਵੇ ਤਾਂ ਡਾਕਟਰ ਦੀ ਐਡਵਾਈਸ ਦੇ ਨਾਲ ਹੀ ਕਰਨਾ ਚਾਹੀਦਾ ਜੀ ਇਹਨੂੰ?
ਸਟਾਰਟਿੰਗ ਦੇ ਵਿੱਚ ਤਾਂ ਦੇਖੋ, ਜਿਸੇ ਆਪਾਂ ਸਟਾਰਟਿੰਗ ਤਾਂ ਪਹਿਲਾਂ ਇੱਕ ਰੈਮੇਡੀਜ਼ ਤੋਂ ਹੁੰਦੀ ਹੈ, ਜਿਵੇਂ ਕਿ ਆਪਾਂ ਪੇਸ਼ੈਂਟ ਨੂੰ ਪਾਣੀ ਪਿਲਾਉਣ ਦੀ ਕੋਸ਼ਿਸ਼ ਕਰਨੀ ਹੈ, ਨਹੀਂ ਪੀਂਦਾ ਹੈ ਤਾਂ ਚਮਚਿਆਂ ਨਾਲ ਦੇ ਸਕਦੇ ਹੋ ਪਾਣੀ, ਉਹਦੇ ਸਰੀਰ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਨੀ ਹੈ ਅਤੇ ਇਸ ਦੌਰਾਨ ਆਪਾਂ ਪੇਸ਼ੈਂਟ ਦੀ ਸ਼ਿਫਟਿੰਗ ਵੀ ਹਸਪਤਾਲ ਕਰਵਾਉਣੀ ਹੈ ਤਾਂ ਕਿ ਉਸ ਦਾ ਘਟਿਆ ਹੋਇਆ ਪਾਣੀ ਸਰੀਰ ਦੇ ਵਿੱਚ ਔਰ ਵਧਿਆ ਹੋਇਆ ਟੈਂਪਰੇਚਰ ਨੂੰ ਆਪਾਂ ਕੰਟਰੋਲ ਕਰੀਏ।
ਜਿੱਦਾਂ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਲਗਾਤਾਰ ਰਾਈਜ਼ ਹੋਣ ਵਾਲਾ ਹੈ, IMD ਨੇ ਵੀ ਗਾਈਡਲਾਈਨਸ ਦਿੱਤੀਆਂ ਹੋਈਆਂ ਹੈ, ਤੇ ਜ਼ਿਆਦਾ ਧੁੱਪ 'ਚ ਨਿਕਲਣ ਤੋਂ ਵੀ ਇਗਨੋਰ ਕਰਨਾ ਪੈਣਾ ਸਾਨੂੰ ਫਿਰ?
ਥੋੜ੍ਹਾ ਜਿਹਾ ਸਾਨੂੰ ਦੇਖੋ ਕਿ ਜਦ ਬਿਲਕੁਲ ਸਿਖਰ ਦੀ ਧੁੱਪ ਹੈ ਤਾਂ ਥੋੜ੍ਹਾ ਜਿਹਾ ਸਾਨੂੰ ਅਵੋਇਡ ਕਰਨਾ ਚਾਹੀਦਾ ਹੈ ਇੰਨੀ ਧੁੱਪ ਦੇ ਵਿੱਚ ਨਿਕਲਣਾ, because overall he global warming ਦੇ ਕਾਰਨ ਟੈਂਪਰੇਚਰ ਜਿਹੜਾ ਹੈ ਉਹ ਰੇਜ਼ਡ ਹੋ ਰਿਹਾ ਹੈ। ਤੇ ਥੋੜ੍ਹਾ ਜਿਹਾ ਜੇ ਆਪਾਂ ਬਾਹਰ ਨਿਕਲਣਾ ਵੀ ਹੈ ਤਾਂ ਜਿਵੇਂ ਮੈਂ ਦੱਸਿਆ ਕਿ ਥੋੜ੍ਹਾ ਪ੍ਰੀਕੋਸ਼ਨਸ ਦੇ ਨਾਲ, ਵੈਲ ਹਾਈਡਰੇਟ ਹੋ ਕੇ, ਪਾਣੀ ਵਗੈਰਾ ਪ੍ਰੋਪਰ ਪੀ ਕੇ ਔਰ ਛਾਤਾ ਲੈ ਕੇ ਔਰ ਡਾਇਰੈਕਟ ਧੁੱਪ ਤੋਂ ਬਚ ਕੇ।